ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਨਾ ਤੁਹਾਡੇ ਨਾਲ ਆਪਾਂ ਰੱਖੜੀ ਤੇ ਥੋੜ੍ਹੀ ਗੱਲਬਾਤ ਕਰਨ ਲੱਗੇ ਹਾਂ। ਕੱਲ੍ਹ ਸੀਗੀ ਰੱਖੜੀ ਤੇ ਆਪਣੀ ਭੈਣ ਵੀ ਰੱਖੜੀ ਬੰਨ੍ਹਣ ਆਈ ਸੀ। ਤਾਂ ਜਿਹੜੀ ਪਿੱਛੇ ਤੁਸੀਂ ਥੋੜ੍ਹੀ ਜਿਹੀ ਵੀਡੀਓ ਜਾਂ ਫੋਟੋ ਇੱਕ ਦੇਖੀ ਹੈ ਤਾਂ ਭੈਣ ਦੀ ਹੈ ਮੇਰੀ ਦੀ ਰੱਖੜੀ ਬੰਨ੍ਹਦੀ ਦੀ। ਤਾਂ ਰੱਖੜੀ ਯਾਰ ਆਪਣਾ ਇੱਕ ਪਵਿੱਤਰ ਤਿਉਹਾਰ ਆ, ਹਨਾ। ਚਲ ਅੱਜ ਕੱਲ੍ਹ ਲੋਕ ਇਹਨੂੰ ਕਿਸੇ ਚੀਜ਼ ਦਾ ਮਰਜ਼ੀ ਨਾਂ ਦੇਈ ਜਾਂਦੇ ਆ ਨਾ, ਜਾਂ ਇਹ 'ਤੇ ਰੀਲਾਂ ਬਣੀ ਜਾਂਦੀਆਂ ਨਾ, ਵੀ ਮੈਂ ਕੋਈ ਮੰਨ ਲਓ ਕਮੇਡੀ ਰੀਲਾਂ ਬਣੀ ਜਾਂਦੀਆਂ। ਚਲੋ ਉਹ ਕਮੇਡੀ ਚੀਜ਼ਾਂ ਅਲੱਗ ਚੀਜ਼ਾਂ ਨੇ। ਜਿਵੇਂ ਕੋਈ ਕਹਿੰਦਾ ਮੈਂ ਤਾਂ 1000 ਰੁਪਈਆ ਲੈਣਾ ਸੀ, ਘੱਟ ਦਿੱਤਾ। ਕੋਈ ਕਹਿੰਦਾ ਵੀ ਯਾਰ ਇੱਕ ਦੋ ਰੀਲਾਂ ਆਈਆਂ ਸੀਗੀਆਂ ਤੇ ਵੀ ਵੀਰੇ ਤੇਰੇ ਕੋਲ ਪੈਸੇ ਨਹੀਂ ਤੇ ਤੂੰ ਮੇਰੇ ਸਹੁਰਿਆਂ ਦੇ ਸਾਹਮਣੇ ਹੈ ਨਾ ਵੀ ਆਹ ਲੈ ਪੈਸੇ ਦੇ ਦੀ, ਹੈ ਨਾ। ਤੇ ਉਹ ਇਹੋ ਜਿਹੇ ਭਰਾ ਦਿਖਾਏ ਜਾਂਦੇ ਆ ਜਿਹੜੇ ਵੀ ਮੰਨ ਲਓ ਵਿੱਚੋਂ ਪੈਸੇ ਰੱਖ ਕੇ, ਜਿਵੇਂ ਭੈਣ ਨੇ 2000 ਦੇ ਦਿੱਤਾ ਤੇ 100 ਹੀ ਦਿੰਦੇ ਆ। ਚਲੋ ਉਹ ਇੱਕ ਤਰ੍ਹਾਂ ਦੀਆਂ ਫਨੀ ਵੀਡੀਓ ਨੇ, ਪਰ ਰੀਅਲਟੀ 'ਚ ਮੈਂ ਨਹੀਂ ਮੰਨਦਾ ਵੀ ਇੱਦਾਂ ਹੁੰਦਾ। ਹਾਂ, ਬਹੁਤ ਸਾਰੇ ਭਰਾ ਗਏ ਤੇ ਥੋੜ੍ਹੇ ਜਿਹੇ ਇੱਕ ਨਾ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰ ਦਿਓ, ਥੋੜ੍ਹੀ ਵੀਡੀਓ ਲੰਮੀ ਹੋਊਗੀ। ਇਹੋ ਜਿਹੇ ਭਰਾ ਹੈਗੇ ਨੇ ਯਾਰ ਜਿਹੜੇ ਆਪਦੀਆਂ ਭੈਣਾਂ ਦਾ ਬਹੁਤ ਕਰਦੇ ਆ ਨਾ, ਤੇ ਆਪਦੇ ਮੂੰਹੋਂ ਮੀਆਂ ਮਿੱਠੂ ਵਾਲੀ ਬਣਨ ਦੀ ਗੱਲ ਨਹੀਂ ਹੁੰਦੀ, ਪਰ 90% ਭਰਾ ਇਹੋ ਜਿਹੇ ਜਿਹੜੇ ਆਪਦੀ ਭੈਣ ਤੋਂ ਜਾਨ ਵਾਰ ਦਿੰਦੇ ਕਹਿੰਦਾ, ਕਿਉਂਕਿ ਭੈਣ ਭਰਾਵਾਂ ਦਾ ਰਿਸ਼ਤਾ ਬਹੁਤ ਜ਼ਿਆਦਾ ਪਵਿੱਤਰ ਹੁੰਦਾ ਨਾ। ਤੇ ਵੀ ਮੈਨੂੰ ਵਾਧੂ ਚਾਅ ਹੁੰਦਾ ਵੀ ਹੈ ਨਾ ਯਾਰ ਵੀ ਭੈਣ ਆਊਗੀ, ਬਾਈ ਆਊਗਾ ਨਾ, ਤੇ ਜਵਾਕਾਂ ਨੂੰ ਵੀ ਵਾਧੂ ਹੁੰਦਾ ਵੀ ਭੂਆ ਹਰੇ ਆਉਣਗੇ ਅੱਜ ਨਾ। ਸਾਡੇ ਤਾਂ ਵਾਧੂ ਚਾਅ ਮਨਾਉਂਦੇ ਹਾਂ ਅਸੀਂ ਤਾਂ ਨਾ। ਕੋਈ ਨਹੀਂ ਹੁੰਦਾ ਵੀ ਕੋਈ ਭੈਣ ਕੱਪੜਿਆਂ ਦੀ ਮਾਰੀ ਆਉਂਦੀ ਹੈ ਨਾ ਜਾਂ ਕਿਵੇਂ ਵੀ ਆਉਂਦੀ ਹੈ ਨਾ। ਇਹ ਤਾਂ ਇੱਕ ਤਰ੍ਹਾਂ ਦਾ ਪਹਿਲਾਂ ਤੋਂ ਰਿਸ਼ਤਾ ਬਣਨਾ, ਇੰਨੇ ਬਹਾਨੇ ਨਾਲ ਕੁੜੀਆਂ ਆ ਜਾਂਦੀਆਂ ਹੈ ਨਾ। ਚਲੋ ਵੀ ਕੰਮ ਧੰਦੇ ਸਾਰਿਆਂ ਨੂੰ ਹੁੰਦੇ, ਸਾਰੇ ਪਰਿਵਾਰਾਂ 'ਚ, ਆਪਣੇ ਪਰਿਵਾਰਾਂ 'ਚ ਜਾਂ ਹੋਰਾਂ ਵੀ ਕੰਮ ਧੰਦੇ ਹੁੰਦੇ, ਟਾਈਮ ਨਹੀਂ ਲੱਗਦਾ। ਪਰ ਇਹ ਤਿਉਹਾਰ ਸੀਗੇ ਜਿਹੜੇ ਨੇ ਵੀ ਮੈਂ ਆਪਾਂ ਕਹਿੰਦਾ ਅੱਜ ਕੱਲ੍ਹ ਮੋਬਾਈਲਾਂ ਨੇ ਦੁਨੀਆ ਤੋੜਤੀ, ਕਿਤੇ ਨਾ ਕਿਤੇ ਮੋਬਾਈਲਾਂ ਨੇ ਦੁਨੀਆ ਜੋੜੀ ਵੀ ਆ ਤੇ ਕਿਤੇ ਨਾ ਕਿਤੇ ਤੋੜੀ ਵੀ ਆ, ਹਨਾ। ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਪੋਜ਼ੀਟਿਵ ਹੁੰਦੇ ਤੇ ਨੈਗੇਟਿਵ ਹੁੰਦੇ ਆ। ਤੇ ਮੰਨ ਲਓ ਜੋ ਤਿਉਹਾਰ ਆ ਗਿਆ, ਜਿਵੇਂ ਰੱਖੜੀ ਤੇ ਆਉਣਾ ਭੈਣਾਂ ਹੈ ਨਾ, ਵੀ ਉਹ ਬਹਾਨਾ ਹੁੰਦਾ ਵੀ ਮੈਂ ਤਾਂ ਰੱਖੜੀ ਬੰਨ੍ਹਣ ਜਾਣਾ ਗਾ ਨਾ, ਵੀ ਅਗਲਾ ਟਾਈਮ ਕੱਢਦਾ, ਚਾਹੇ ਆਥਣ ਨੂੰ ਮੁੜੇ ਚਾਹੇ ਰਾਤ ਲਾ ਕੇ ਜਾਵੇ ਨਾ, ਉਹ ਚੀਜ਼। ਚੱਲ ਜੇ ਆਪਾਂ ਕਹਿੰਦੇ ਹਾਂ ਵੀ ਚੱਲ ਆਈ ਵਾਰ ਭੈਣ ਤੋਂ ਨਹੀਂ ਵੀ ਆਈ ਹੈ ਨਾ, ਕਿਸੇ ਕੋਲ ਨਹੀਂ ਟਾਈਮ ਹੁੰਦਾ ਜਾਂ ਕੋਈ ਕਿਸੇ ਦੀ ਫੈਮਿਲੀ ਇਹੋ ਜਿਹੀ ਹੁੰਦੀ ਤੇ ਕਈ ਵਾਰੀ ਕਿਸੇ ਪਰਿਵਾਰ 'ਚ ਟਾਈਮ ਘੱਟ ਹੁੰਦਾ ਵੀ ਚੱਲ, ਜਾਂ ਕੋਈ ਕਈ ਵਾਰੀ ਡਿੱਕਾ ਲੱਗ ਜਾਂਦਾ ਤਾਂ ਭੈਣ ਆ ਨਹੀਂ ਸਕਦੀ, ਤਾਂ ਉੱਥੇ ਭਰਾ ਨੂੰ ਜਾਣਾ ਚਾਹੀਦਾ ਹਨਾ, ਵੀ ਭਰਾ ਵਗ ਜਾਣਾ, ਵੀ ਰੱਖੜੀ ਬੰਨ੍ਹਾਉਣ ਵਗ ਜਾ ਯਾਰ। ਤੇ ਮੈਂ ਥੋੜ੍ਹੇ ਜਿਹੇ ਵਿੱਚ ਸ਼ਾਰਟ ਲਾਊਂਗਾ। ਤੇ ਪਹਿਲਾਂ ਹਜੇ ਭੈਣ ਦਾ ਕੋਈ ਪਤਾ ਨਹੀਂ ਸੀਗਾ ਵੀ ਐਂ ਕਰਕੇ ਵੀ ਭੈਣ ਤੋਂ ਆਇਆ ਜਾਊਗਾ ਜਾਂ ਵੀ ਮੈਨੂੰ ਜਾਣਾ ਪਊਗਾ, ਤੇ ਬਿਸਕੁਟ ਨਹੀਂ ਕਢਾਇਆ। ਫਿਰ ਮੈਂ ਸੁਬਾਹ ਜਾ ਕੇ ਤੇ ਪਹਿਲਾਂ ਬਿਸਕੁਟ ਕਢਾ ਕੇ ਲੈ ਕੇ ਆਇਆ ਭੈਣ ਵਾਸਤੇ, ਤੇ 2-3 ਘੰਟੇ ਉੱਧਰ ਲੱਗ ਗਏ ਨੇ। 10 ਕੁ ਵਜੇ ਨੂੰ ਉਹਨਾਂ ਨੇ ਆਇਆ ਸੀ। ਤੇ ਭਾਣਜੇ ਦੀ ਆਪਾਂ ਵੀਡੀਓ ਪਾਈ ਸੀ, ਭਾਣਜਾ ਸਾਡਾ ਬਾਹਲਾ ਕਰਦਾ ਗਾ, ਤੇ ਭਾਣਜਾ ਪਰਸੋਂ ਆਪਦੇ ਫੁੱਫੜ ਜੀ ਨਾਲ ਉਹ ਇੱਥੋਂ ਲੰਘਦੇ ਸੀ, ਕਹਿੰਦਾ ਮੈਨੂੰ ਤਾਂ ਮੂਸੇ ਲਾਹ ਜਾਓ, ਤੇ ਉਹ ਪਹਿਲੀ ਆ ਗਿਆ ਸੀ। ਉਹਨੇ ਤਾਂ ਫੁੱਲ ਇੰਜੋਏ ਕੀਤਾ, ਚੱਲ ਇੱਕ ਰਾਤ ਜਵਾਕਾਂ ਨਾਲ ਲਾ ਕੇ ਖੇਡੀ ਗਿਆ ਨਾ। ਤੇ ਭੈਣਾਂ ਨੇ ਵੀ ਜਾਣਾ। ਤੇ ਗੱਲ ਕਰਦੇ ਸੀਗੇ ਵੀ ਯਾਰ ਕੁਛ ਭਰਾ ਇਹੋ ਜਿਹੇ ਆ ਨਾ ਯਾਰ, ਆਪਾਂ ਚਲੋ ਸਾਰੇ ਨਹੀਂ ਹੋਣੇ, ਕੋਈ ਗੁੱਸਾ ਵੀ ਨਾ ਕਰੋ ਵੀਰ, ਵੀ ਕੁਛ ਭਰਾ ਇਹੋ ਜਿਹੇ ਆ ਮੰਨ ਲਓ ਜਿਹਦੇ ਜ਼ਿਆਦਾ ਭੈਣਾਂ ਨੇ ਨਾ, ਜਾਂ ਕੋਈ ਕਈ ਵਾਰ ਪਰਿਵਾਰ ਵੱਡਾ ਹੁੰਦਾ, ਜਿਵੇਂ ਦੋ ਤਿੰਨ ਭਰਾ ਨੇ, ਪੰਜ ਚਾਰ ਭੈਣਾਂ ਜਾਂ ਦੋ ਤਿੰਨ ਭੈਣਾਂ ਨੇ। ਵਿੱਚ ਇਹਨਾਂ ਲੋਕਾਂ ਨੇ ਮੈਨੂੰ ਬਹੁਤ ਵੀ ਆਪਾਂ ਦੇਖਦੇ ਹਾਂ ਇਹ ਨਾ, ਆਪਾਂ ਕਿਸੇ ਨੂੰ ਲਾ ਕੇ ਨਹੀਂ ਗੱਲ ਕਰਦੇ, ਭੈਣਾਂ ਵੰਡ ਰੱਖੀਆਂ ਨੇ।
ਵੀ ਉਹਦੇ ਕੋਲੇ ਇੱਕ ਕੋਲੇ ਤੂੰ ਜਾਈਂ ਜਾਂ ਦੂਜੇ ਕੋਲੇ ਦੋ ਤੂੰ ਜਾਈਂ, ਠੀਕ ਆ। ਜਿਵੇਂ ਯਾਰ ਅੱਗੇ ਆਉਂਦਾ ਸੀ ਲੋਕਾਂ ਨੇ ਮਾਂ ਪਿਓ ਵੰਡ ਲਏ ਵੀ ਮਾਂ ਇੱਕ ਪੁੱਤ ਨਾਲ ਆ, ਪਿਓ ਦੂਜੇ ਪੁੱਤ ਨਾਲ ਆ, ਲੋਕਾਂ ਨੇ ਜ਼ਮੀਨ ਵੰਡ ਲਈ ਹੈ ਨਾ। ਪਰ ਇਹ ਹੁੰਦਾ ਤਾਂ ਉੱਥੇ ਜਿੱਥੇ ਭਰਾ ਨੇ। ਅਤੇ ਵੀ ਚਲੋ ਯਾਰ ਭਰਾਵਾਂ 'ਚ ਜਾਂ ਆਪਾਂ ਕਹਿੰਦੇ ਹਾਂ ਵੀ ਉਹਨਾਂ ਦੇ ਘਰਾਂ ਵਾਲੀਆਂ 'ਚ ਲਾ ਲਾ ਵੀ ਅੱਡ ਅੱਡ ਘਰਾਂ ਦੀਆਂ ਹੁੰਦੀਆਂ, ਉਹਨਾਂ 'ਚ ਨਹੀਂ ਬਣਦੀ, ਤਾਂ ਭਰਾਵਾਂ ਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਹੈ ਨਾ ਵੀ ਯਾਰ ਤੁਸੀਂ ਆਪਦੀਆਂ ਭੈਣਾਂ ਵੀ ਵੰਡ ਲਓ। ਅਤੇ ਕਿੱਡੀ ਕੁ ਗੱਲ ਹੁੰਦੀ ਹੈ 1000 2000 ਰੁਪਏ ਦੀ ਸੂਟ ਦੀ ਹੈ ਨਾ, ਜਾਂ ਪਰ ਭੈਣਾਂ, ਮੈਂ ਅੱਜ ਤੱਕ ਕੋਈ ਭੈਣ ਚਾਹੇ ਭਰਾ ਉਹਦਾ ਕਿੱਦਾਂ ਹੀ ਮਾੜਾ ਹੋਵੇ, ਅੱਜ ਤੱਕ ਮੈਂ ਨਹੀਂ ਦੇਖਣਾ ਵੀ ਕੋਈ ਭੈਣ ਆਪਦੇ ਭਰਾ ਨੂੰ ਮਾੜਾ ਕਹਿ ਦੂ ਵੀ ਉਹ ਮੇਰੇ ਕੋਲ ਆਉਂਦਾ ਨਹੀਂ ਹੈ ਨਾ, ਜਾਂ ਮੈਨੂੰ ਫੋਨ ਨਹੀਂ ਕਰਦਾ। ਅਤੇ ਭੈਣਾਂ ਹਮੇਸ਼ਾ ਹੀ ਭਰਾਵਾਂ ਦੇ ਸਟੇਟਸ ਲਾਉਂਦੀਆਂ ਨੇ, ਭਰਾਵਾਂ ਦੀ ਸੁੱਖ ਮੰਗਦੀਆਂ ਨੇ ਹੈ ਨਾ। ਅਤੇ ਜੇ ਜਿਵੇਂ ਉਹ ਵੀਡੀਓ ਦਿਖਾਈਆਂ ਨੇ ਵੀ ਮੇਰੇ ਕੋਲ ਭਰਾ ਕੋਲ ਪੈਸੇ ਘੱਟ ਹੁੰਦੇ ਤਾਂ ਆਪਦੇ ਕੋਲੋਂ ਵੀ ਆਪਦੇ ਸਹੁਰਿਆਂ ਮੂਹਰੇ ਇਹ ਕਰਨੇ ਮਾਰਿਆ ਵੀ ਆ ਮੇਰੇ ਭਰਾ ਨੇ ਮੈਨੂੰ ਰੱਖੜੀ 'ਤੇ ਇੰਨੇ ਪੈਸੇ ਦਿੱਤੇ ਹੈ ਨਾ। ਚਲੋ ਇਹ ਤਾਂ ਇੱਕ ਮਾਣ ਹੁੰਦਾ, ਚਾਹੇ ਬੰਦਾ 100 ਰੁਪਏ ਦੇ ਦੇ, ਚਾਹੇ 500 ਦੇ, ਚਾਹੇ 1000 ਦੇ, ਚਾਹੇ 2000 ਦੇ, ਕੁਛ ਮਰਜ਼ੀ ਦੇ, ਉਹ ਬੰਦੇ ਦਾ ਮਾਣ ਹੁੰਦਾ, ਪਰ ਆਉਣਾ ਹੈ ਨਾ। ਵੀ ਗੱਲ ਹੁੰਦੀ ਹੈ ਇਹ ਤਿਉਹਾਰ ਨੂੰ ਮਨਾਉਣ ਦੀ ਹੈ ਨਾ, ਇੱਕ ਤਾਗਾ ਨਹੀਂ ਹੈ ਕਿ ਬਹੁਤ ਪਵਿੱਤਰ ਤਿਉਹਾਰ ਆ ਹੈ ਨਾ। ਵੀ ਐਂ ਕਰਕੇ ਭੈਣਾਂ ਨੂੰ ਹੁੰਦਾ ਮੈਂ ਆਪਦੇ ਭਰਾ ਦੇ ਰੱਖੜੀ ਬੰਨ੍ਹਾਂ, ਜਾਂ ਰੱਖੜੀ ਬੰਨ੍ਹਣੀ ਆ ਜਾਂ ਕੁਛ ਕਿਵੇਂ ਵੀ ਸਿਸਟਮ ਬਣਿਆ ਕੋਈ। ਹੁਣ ਵਿੱਚ ਪੱਗਾਂ ਦੇਈ ਜਾਂਦੀਆਂ ਨੇ ਭੈਣਾਂ ਨਾ, ਵਿੱਚ ਭੈਣਾਂ ਕਹੀ ਜਾਂਦੀਆਂ ਨੇ ਵੀ ਅਸੀਂ ਕੜਾ ਦੇਣਾ ਭਰਾ ਨੂੰ ਹੈ ਨਾ, ਜਾਂ ਕੋਈ ਚਾਂਦੀ ਦੀ ਰੱਖੜੀ ਦੇ, ਕੇਰਾਂ 'ਚ ਚਾਂਦੀ ਰੱਖੜੀ ਦੇ ਟਰੈਂਡ ਚੱਲੇ, ਪਰ ਇੱਕ ਤਾਗਾ ਵੀ ਇੱਕ ਪਵਿੱਤਰ ਤਿਉਹਾਰ ਨੂੰ ਨਿਭਾਉਣ ਵਾਸਤੇ ਇੱਕ ਤਾਗੇ ਦੀ ਰੱਖੜੀ ਬਹੁਤ ਹੁੰਦੀ ਹੈ 10-20 ਰੁਪਈਆਂ ਦੀ ਕੀਮਤ ਵਾਲੀ, ਠੀਕ ਆ। ਅਤੇ ਭਰਾ ਨੇ ਜੋ ਦੇ ਤਾ ਕੁਛ ਹੀ ਦੇ ਤਾ ਆਪਦੇ ਦਿਲੋਂ ਹੈ ਨਾ। ਬਸ ਹੁੰਦੀਆਂ ਨੇ ਇਹ ਗੱਲਾਂ ਬਾਤਾਂ ਵੀ ਦੁੱਖ ਸੁੱਖ ਹੋ ਜਾਂਦਾ, ਇੰਨਾ ਚਿਰ ਆਪਾਂ ਇਕੱਠੇ ਖੇਡੇ ਪਲੇ ਹੁੰਦੇ ਹਾਂ ਨਾ, ਭੈਣਾਂ ਕੋਲੇ ਬੰਦਾ ਬਹਿ ਜਾਂਦਾ, ਠੀਕ ਆ। ਅਤੇ ਪ੍ਰਾਹੁਣੇ ਆਉਂਦੇ ਨਾਲ ਉਹਨਾਂ ਦੀ ਵੀ ਆਪਣੀ ਇੱਜ਼ਤ ਕਰਨੀ ਚਾਹੀਦੀ ਹੈ ਨਾ। ਅਤੇ ਭੈਣ ਦਾ ਘਰ ਤਾਂ ਚੱਲ ਹੁਣ ਉਹੀ ਘਰ ਹੁੰਦਾ, ਪਰ ਫਿਰ ਵੀ ਬਹਾਨੇ ਨਾਲ ਭੈਣਾਂ ਆਉਂਦੀਆਂ ਨੇ। ਮੈਨੂੰ ਉਹਨਾਂ ਭਰਾਵਾਂ 'ਤੇ ਬਹੁਤ ਗੁੱਸਾ ਚੜ੍ਹਦਾ ਯਾਰ ਜਿਹੜੇ ਕਹਿੰਦੇ ਸਾਡੇ ਕੋਲੇ ਟਾਈਮ ਨਹੀਂ ਹੈ ਨਾ। ਵੀ ਯਾਰ ਤੁਹਾਡੇ ਕੋਲੇ ਜੇ ਤੁਸੀਂ ਆਪਦੇ ਘਰਾਂ ਵਾਲੀ ਨਾਲ ਜਾ ਸਕਦੇ ਹੋ ਜਾਂ ਵੀ ਮੰਨ ਲਓ ਉਹ ਜਾਂਦੀ ਆ, ਠੀਕ ਆ, ਆਪਾਂ ਕਹਿੰਦੇ ਵੀ ਨਹੀਂ, ਉਹਨੂੰ ਕਹੋ ਵੀ ਪਹਿਲਾਂ ਮੈਨੂੰ ਮੇਰੀ ਪਹਿਲਾਂ ਭੈਣ ਵੀ ਜ਼ਰੂਰੀ ਹੈ। ਸਾਰੇ ਭਰਾਵਾਂ ਨੂੰ ਆਪਾਂ ਗੱਲ ਕਰਦੇ ਹਾਂ, ਠੀਕ ਆ। ਹਾਂ ਸਾਰੀਆਂ ਮੰਨ ਲਓ ਆਪਾਂ ਕਹਿੰਦੇ ਜਿਵੇਂ ਸਾਰੀਆਂ ਭਾਬੀਆਂ ਵੀ ਨਹੀਂ ਮਾੜੀਆਂ ਹੁੰਦੀਆਂ, ਵਿੱਚ ਭਾਬੀਆਂ ਨੂੰ ਬਹੁਤ ਚਾਅ ਹੁੰਦਾ ਨਾ ਵੀ ਅੱਜ ਮੇਰੀ ਨਣਦ ਆਊਗੀ ਹੈ ਨਾ। ਅਤੇ ਫਿਰ ਕੁਛ ਬੰਦੇ ਯਾਰ ਆਪਦੇ ਨਵੇਂ ਰਿਲੇਸ਼ਨਾਂ 'ਚ ਜੁੜ ਜਾਂਦੇ ਆ ਨਾ ਵੀ ਅਸੀਂ ਆਪਦੇ ਸਹੁਰਿਆਂ ਨਾਲ ਵਰਤਣਾ ਜਾਂ ਮੈਂ ਆਪਦੇ ਜਵਾਕਾਂ ਵਾਸਤੇ ਆਹ ਕਰਨਾ ਆਹ ਕਰਨਾ ਹੈ ਨਾ। ਅਤੇ ਵੀ ਆਪਦੇ ਭਾਣਜੇ ਭਾਣਜੀਆਂ ਨਾਲ ਵੀ ਨਾ ਪਿਆਰ ਕਰਨਾ ਯਾਰ, ਸਿਰਫ ਆਪਦੇ ਜਵਾਕਾਂ ਬਾਰੇ ਸੋਚਣਾ, ਠੀਕ ਆ। ਇਹ ਨਾ ਫਿਰ ਪਿਛਲੀ ਉਮਰ 'ਚ ਪਤਾ ਲੱਗਦਾ ਹੁੰਦਾ ਵੀ ਉਹੇ ਜਿਹੇ ਨੂੰ ਵੀ ਜਵਾਕ ਸਿਆਣਦੇ ਵੀ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਮੇਰੀ ਭੂਆ ਨਾਲ ਜਾਂ ਵੀ ਮੰਨ ਲਾ ਮੇਰੇ ਦਾਦਾ ਦਾਦੀ ਨਾਲ ਹੈ ਨਾ ਕਿਵੇਂ ਵੀ ਟਰੀਟ ਕਰਦੇ ਸੀਗੇ। ਸਿਰਫ ਬੰਦੇ ਨੂੰ ਪੈਸੇ ਜ਼ਰੂਰੀ ਸੀ। ਵਾਧੂ ਰਿਸ਼ਤੇ ਮੈਂ ਇਹੋ ਜਿਹੇ ਦੇਖੇ ਆ ਜਿਹੜੇ ਭਰਾਵਾਂ ਨੂੰ ਸਿਰਫ ਪੈਸੇ ਨਾਲ ਪਿਆਰ ਹੁੰਦਾ ਨਾ, ਜਾਂ ਉਹ ਕਹਿੰਦਾ ਵੀ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ ਆਉਣ ਦਾ ਵੀ ਤੁਸੀਂ ਆ ਜਾਓ, ਜਾਂ ਕਹਿੰਦਾ ਵੀ ਇੱਕ ਕੋਲੇ ਤੂੰ ਜਾਇਆ ਇੱਕ ਕੋਲੇ ਮੈਂ ਜਾਇਆ ਆਊਂਗਾ ਨਾ। ਇਹ ਵੀ ਲੱਲਾ ਬੱਬਾ ਜਿਹਾ ਸੌ ਹੋ ਜਾਂਦਾ ਨਾ ਵੀ ਉਹ ਉਹਨਾਂ 'ਤੇ ਮੈਨੂੰ ਬਹੁਤ ਗੁੱਸਾ ਚੜ੍ਹਦਾ ਨਾ ਵੀ ਯਾਰ ਤੁਸੀਂ ਇੱਕ ਦਿਨ ਆਪਦੀ ਭੈਣ ਵਾਸਤੇ, ਚੱਲ ਭੈਣ ਤੋਂ ਨਹੀਂ ਆਈ ਹੈ ਨਾ, ਕੁੜੀ ਕਹਿ ਵੀ ਨਹੀਂ ਸਕਦੀ ਹੁੰਦੀ ਕਦੇ ਵੀ ਵੀ ਮੈਂ ਜਾਣਾ ਹੀ ਜਾਣਾ, ਕਿਸੇ ਦਾ ਕਈ ਵਾਰੀ ਸਹੁਰਾ ਪਰਿਵਾਰ ਕਿਵੇਂ ਹੁੰਦਾ, ਤਾਂ ਯਾਰ ਤੁਸੀਂ ਆ ਕੇ ਰੱਖੜੀ ਬਣਾ ਕੇ ਲੈ ਜਾਓ, ਠੀਕ ਆ।
ਜੇ ਕੋਈ ਆਪਣੇ ਬਿਮਾਰੀ ਠਮਾਰੀ ਆ ਜਾਏ ਜਾਂ ਕੁਛ ਆ ਜਾਏ, ਆਪਾਂ ਮਿਸ ਹੈਪਨਿੰਗ ਕਿਤੇ ਹੁੰਦੀ, ਆਪਾਂ ਭੱਜੇ ਜਾਂਦੇ ਹਾਂ। ਉਦੋਂ ਵੀ ਆਪਾਂ ਜਾਂਦੇ ਹਾਂ, ਉਦੋਂ ਜਾਂ ਵਿਆਹ ਸ਼ਾਦੀਆਂ 'ਚ ਚਲੋ ਜਾਂ ਕਿਤੇ ਮਿਸ ਹੈਪਨਿੰਗ 'ਤੇ ਆਪਾਂ ਭੱਜੇ ਜਾਂਦੇ ਹਾਂ, ਕਿਉਂਕਿ ਉੱਥੇ ਪਤਾ ਹੁੰਦਾ ਵੀ ਯਾਰ ਆਪਾਂ ਜੇ ਨਾ ਗਏ ਤਾਂ ਆਖਣਗੇ ਵੀ ਫਲਾਨਾ ਬੰਦਾ ਆਇਆ ਨਹੀਂ, ਆਪਣੀ ਉੱਥੇ ਬੇਇੱਜ਼ਤੀ ਹੋ ਗਈ। ਤਾਂ ਰੱਖੜੀ ਰੁੱਖੜੀ 'ਤੇ ਵੀ ਚੱਲ ਕਈ ਵਾਰੀ ਵੀ ਕਿਹਨੇ ਪੁੱਛਣਾ, ਠੀਕ ਆ। ਇਹ ਵੀਡੀਓ ਉਹਨਾਂ ਭਰਾਵਾਂ ਵਾਸਤੇ ਆ ਜਿਹੜੇ ਆਪਦੀ ਭੈਣਾਂ ਦਾ ਕਰਦੇ ਆ ਨਾ, ਵੀ ਯਾਰ ਜ਼ਰੂਰ ਆਪਦੇ ਕਮੈਂਟ 'ਤੇ ਜ਼ਰੂਰ ਦੱਸਿਓ ਵੀ ਤੁਸੀਂ ਆਪਦੀ ਭੈਣ ਦਾ ਕਿੰਨਾ ਕੁ ਕਰਦੇ ਹੋ ਨਾ। ਆਪਾਂ ਆਪਣੀ ਭੈਣ ਵਾਸਤੇ, ਆਪਣੇ ਮੰਨ ਲਓ ਬਾਈ ਵਾਸਤੇ, ਪ੍ਰਾਹੁਣੇ ਵਾਸਤੇ ਆਪਣੀ ਅੱਜ ਵੀ ਜਾਨ ਹਾਜ਼ਰ ਆ ਯਾਰ, ਹੈ ਨਾ। ਆਪਾਂ ਨੂੰ ਨਾ ਤਾਂ ਆਪਾਂ ਨੂੰ ਉਹਨਾਂ ਮੂਹਰੇ ਆਪਣੇ ਮੂਹਰੇ ਪੈਸਾ ਮੈਟਰ ਕਰਦਾ, ਹੈ ਨਾ। ਤੇ ਚਲੋ ਆਪਾਂ ਸਾਰੇ ਰਿਸ਼ਤਿਆਂ ਦੀ ਇੱਜ਼ਤ ਕਰਦੇ ਹਾਂ ਨਾ, ਪਰ ਆਪਾਂ ਨੂੰ ਸਭ ਨਾਲੋਂ ਵੱਧ ਕੇ ਆਪਦੀ ਭੈਣ ਤੇ ਆਪਦਾ ਮੰਨ ਲਓ ਪ੍ਰਾਹੁਣਾ ਲਾ ਲਓ, ਉਹਦਾ ਆਪਣਾ ਬਾਈ ਲਾ ਲਓ, ਆਪਣਾ ਜੀਜਾ ਲਾ ਲਓ, ਹੈ ਨਾ, ਉਹ ਆਪਾਂ ਨੂੰ ਜ਼ਰੂਰੀ ਹੈ ਨਾ, ਠੀਕ ਆ। ਰੱਬ ਇਸ ਰਿਸ਼ਤੇ ਨੂੰ ਯਾਰ ਕਹਿੰਦੇ ਹੁੰਦੇ ਆ ਟੱਚ ਵੁੱਡ, ਰੱਬ ਇਸ ਰਿਸ਼ਤੇ ਨੂੰ ਐਂ ਕਾਇਮ ਰੱਖੇ ਨਾ, ਵੀ ਆਪਾਂ ਅੱਜ ਆਪਣੇ ਚਾਹੇ ਯਾਰ ਮੈਥੋਂ ਸਾਡਾ ਪ੍ਰਾਹੁਣਾ ਮੈਥੋਂ ਛੋਟਾ ਹੈਗਾ, ਪਰ ਮੈਂ ਉਹਦੀ ਵੱਡਿਆਂ ਵਾਂਗ ਇੱਜ਼ਤ ਕਰਦਾ, ਹੈ ਨਾ, ਤੇ ਆਪਦੀ ਭੈਣ ਨੂੰ ਵੀ ਵਾਧੂ ਪਿਆਰ ਕਰਦਾ। ਹਾਂ, ਮੇਰੀ ਭੈਣ ਮੰਨ ਲਓ ਥੋੜ੍ਹੀ ਸੰਗਾਲੂ, ਅਸੀਂ ਗੱਲਾਂ ਬਾਤਾਂ ਘੱਟ ਕਰਦੇ ਨੇ, ਪਰ ਜਿੰਨੀ ਵੀ ਚੌੜ ਚੂੜ ਅਸੀਂ 5-10 ਮਿੰਟ, 20 ਮਿੰਟ, ਘੰਟਾ ਕਿੰਨੀ ਚੌੜ ਕਰਦੇ ਹਾਂ, ਅਸੀਂ ਵਾਧੂ ਨਜ਼ਾਰੇ ਲੈਂਦੇ ਹਾਂ ਨਾ। ਪਰ ਮੈਂ ਖਾਸ ਗੱਲ ਮੇਰੀ ਇਹੀ ਸੀਗੀ ਇਸ ਰੱਖੜੀ ਤਿਉਹਾਰ 'ਤੇ, ਜਿਹੜੇ ਆਪਦੀ ਭੈਣਾਂ ਨੂੰ ਪਿਆਰ ਕਰਦੇ ਆ ਨਾ, ਆਪਦੀ ਭੈਣਾਂ ਤੋਂ ਜਿੰਦ ਜਾਨ ਵਾਰਦੇ, ਉਹ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਦੱਸਿਓ ਵੀ ਇਹ ਤੁਹਾਡੇ ਵਾਸਤੇ ਰੱਖੜੀ ਦਾ ਤਿਉਹਾਰ ਕਿਵੇਂ ਹੈ ਨਾ, ਕਿਵੇਂ ਤੁਸੀਂ ਇਹਨੂੰ ਮਨਾਉਂਦੇ ਹੋ ਨਾ। ਤੇ ਜਿਹੜੇ ਇਹ ਗੱਲਾਂ ਕਰਦੇ ਨੇ ਜਿਹੜੇ ਭਰਾ ਵੀ ਯਾਰ ਜਿਨ੍ਹਾਂ ਵਾਸਤੇ ਪੈਸਾ ਜ਼ਰੂਰੀ, ਜਿਨ੍ਹਾਂ ਵਾਸਤੇ ਟਾਈਮ ਨਹੀਂ ਹੈਗਾ ਨਾ ਆਪਦੇ ਰਿਸ਼ਤਿਆਂ ਵਾਸਤੇ, ਆਪਣੀਆਂ ਭੈਣਾਂ ਵਾਸਤੇ, ਆਪਦੀਆਂ ਭੈਣਾਂ ਵਾਸਤੇ ਇੱਜ਼ਤ ਨਹੀਂ ਹੈਗੀ। ਫਿਰ ਆਪਾਂ ਕਹਿੰਦੇ ਰੱਬ ਇਕੱਲਾ ਉਹਨਾਂ ਨੂੰ, ਜੇ ਉਹ ਪੈਸੇ ਨੂੰ ਪਿਆਰ ਕਰਦਾ, ਇਕੱਲਾ ਉਹਨਾਂ ਨੂੰ ਪੈਸੇ ਵਾਸਤੇ ਹੀ ਰੱਖੇ ਨਾ। ਤੇ ਗਾਹਾਂ ਉਹਨਾਂ ਦੇ ਘਰਾਂ ਵਾਲਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਯਾਰ ਜੇ ਮੰਨ ਲਓ ਸਾਡੇ ਭਰਾਵਾਂ ਨਾਲੋਂ ਸਾਨੂੰ ਤੋੜਿਆ ਜਾਵੇ ਤਾਂ ਸਾਨੂੰ ਕਿੰਨਾ ਦੁੱਖ ਆਊਗਾ, ਹੈ ਨਾ। ਗੱਲ ਕੋਈ ਸੂਟਾਂ ਦੀ ਨਹੀਂ, ਗੱਲ ਕੋਈ ਪੈਸਿਆਂ ਦੀ ਨਹੀਂ, ਗੱਲ ਕੋਈ ਰੱਖੜੀ ਦੀ ਨਹੀਂ, ਗੱਲ ਹੈਗੀ ਰਿਸ਼ਤੇ ਬੰਨ੍ਹ ਕੇ ਰੱਖਣ ਦੀ। ਤਾਂ ਉਹ ਭਰਾਵਾਂ ਨੂੰ ਮੇਰੀਆਂ ਲੱਖ ਲੱਖ ਲਾਹਨਤਾਂ ਨੇ। ਤੇ ਜਿਹੜੇ ਆਪਦੀ ਭੈਣ ਕੋਲੇ ਜਾਣ ਦਾ ਜਿਹਦੇ ਕੋਲ ਟਾਈਮ ਨਹੀਂ ਹੈਗਾ, ਚਾਹੇ ਸਾਲ 'ਚ ਦੋ ਵਾਰੀ ਵਗ ਜਾਓ, ਤੇ ਜਿਹਦੇ ਕੋਲੇ ਆਪਦੀ ਭੈਣ ਨੂੰ, ਆਪਦੇ ਜੀਜੇ ਨੂੰ, ਠੀਕ ਹੈ, ਜੇ ਕਿਸੇ ਵੀ ਰਿਸ਼ਤੇਦਾਰ ਨੂੰ ਯਾਰ, ਠੀਕ ਹੈ, ਜਾਂ ਅਗਲਾ ਪਿੱਛੇ ਰੱਖਦਾ, ਕਿਸੇ ਨੂੰ ਗਰੀਬੀ ਕਰਕੇ ਪਿੱਛੇ ਰੱਖਦਾ, ਜਾਂ ਕਿਸੇ ਨੂੰ ਆਪਦੀ ਹੇਠੀ ਕਰਕੇ ਪਿੱਛੇ ਰੱਖਦਾ, ਜਾਂ ਕਿਸੇ ਨੂੰ ਕਹਿੰਦਾ ਵੀ ਮੇਰੇ ਕੋਲ ਤਾਂ ਟਾਈਮ। ਤਾਂ ਆਪਾਂ ਇਹ ਨਹੀਂ ਗੱਲ ਕਰਦੇ ਵੀ ਇਕੱਲੀ ਭੈਣ ਨਾਲ ਹੀ, ਹੈ ਨਾ, ਜਿਹੜੇ ਵੀ ਬੰਦੇ ਯਾਰ ਇਹ ਚੀਜ਼ ਚੋਂ ਹੈਗੇ ਨੇ, ਵਿੱਚ ਕੁਛ ਬੰਦੇ ਹੁੰਦੇ ਨੇ, ਹੈ ਨਾ, ਤੁਸੀਂ ਮੇਰੇ ਨਾਲ ਸ਼ੇਅਰ ਹੋਵੋਗੇ ਵੀ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਕੋਈ ਰੁਪਈਏ ਜੇ ਬਣਨ ਜੇ ਲੱਗ ਜਾਣ ਜਾਂ ਬਾਹਲਾ ਲਾਲਚ ਹੁੰਦਾ ਵੀ ਅਸੀਂ ਰੁਪਈਏ ਕਮਾਉਣੇ, ਸਾਡੇ ਕੋਲ ਟਾਈਮ ਨਹੀਂ, ਅਸੀਂ ਇੱਧਰ ਜਾਣਾ, ਇੱਧਰ ਜਾਣਾ, ਹੈ ਨਾ। ਤੇ ਉਹੋ ਜਿਹੇ ਬੰਦੇ ਆਪਦੀਆਂ ਮੰਨ ਲਓ ਘਰਾਂ ਵਾਲੀਆਂ ਦੇ ਪਿੱਛੇ ਜਾਂ ਕਹਿੰਦੇ ਵੀ ਜਨਾਨੀਆਂ ਦੇ ਪਿੱਛੇ ਵੀ ਲੱਗੇ ਹੁੰਦੇ, ਉਹਨਾਂ ਨਾਲ ਤਾਂ ਹਰ ਇੱਕ ਕਿਤੇ ਤੁਰ ਪੈਂਦੇ ਉਹ ਬੰਦੇ। ਤੇ ਉਹ ਬੰਦਿਆਂ ਵਾਸਤੇ ਕੁਛ ਰਿਸ਼ਤਿਆਂ ਵਾਸਤੇ ਟਾਈਮ ਨਹੀਂ ਹੁੰਦਾ। ਪਰ ਆਪਾਂ ਨੂੰ ਚੱਲ ਯਾਰ ਕਿਸੇ ਨੇ ਕਿਸੇ ਨਾਲ ਵਰਤਣਾ, ਹੈ ਨਾ, ਅਗਲੇ ਦਾ ਆਪਦਾ ਮਾਈਂਡ ਸੈੱਟ ਆ, ਪਰ ਜਿੱਥੇ ਫੀਲ ਜਿਹਾ ਹੁੰਦਾ ਆਪਾਂ ਉੱਥੇ ਬੋਲ ਪੈਂਦੇ ਹੁੰਦੇ ਹਾਂ, ਠੀਕ ਆ। ਵੀ ਇਹ ਜਿਹੜਾ ਬੰਦਾ ਆਪਦੀ ਭੈਣਾਂ ਨਾਲ ਨਹੀਂ ਵਰਤ ਸਕਦਾ, ਠੀਕ ਆ, ਜਾਂ ਜਿਹੜੀ ਭੈਣ ਆਪਦੇ ਭਰਾਵਾਂ ਨਾਲ ਨਹੀਂ ਵਰਤ ਸਕਦੀ, ਯਾਰ ਲੱਖ ਲਾਹਨਤ ਆ। ਉਹੋ ਜਿਹਾ ਬੰਦਾ ਚਾਹੇ ਕਿੰਨੇ ਚੰਗਾ ਬਣੀ ਜਾਂਦਾ, ਆਪਾਂ ਨੂੰ ਬੰਦਾ ਵਧੀਆ ਨਹੀਂ ਲੱਗਦਾ, ਹੈ ਨਾ। ਭੈਣ ਨੂੰ ਭਰਾ ਤੇ ਭਰਾ ਨੂੰ ਭੈਣ ਹਮੇਸ਼ਾ ਜ਼ਰੂਰੀ ਹੋਣੀ ਚਾਹੀਦੀ, ਉਹ ਕਿੱਦਾਂ ਦੀ ਹੋਵੇ। ਹਾਂ, ਜੇ ਕੋਈ ਬੰਦਾ ਮੰਨ ਲਓ ਗਲਤ ਕਰਦਾ ਕਿਤੇ, ਭੈਣ ਦਾ ਵੀ ਹੱਕ ਉਹਨੂੰ ਸਮਝਾਉਣ ਦਾ ਤੇ ਭਰਾ ਦਾ ਵੀ ਹੱਕ ਹੁੰਦਾ, ਹੈ ਨਾ, ਇੰਨਾ ਕੁ ਆਪਣਾ ਹੱਕ ਹੁੰਦਾ ਬਲੱਡ ਰਿਲੇਸ਼ਨ 'ਚ, ਠੀਕ ਆ। ਪਰ ਕੋਈ ਗਰੀਬੀ ਅਮੀਰੀ ਦੇਖ ਕੇ ਤੇ ਜਾਂ ਆਪਦੇ ਕੰਮ ਦੇਖ ਕੇ ਜੇ ਕੋਈ ਆਪਦੀ ਭੈਣ ਨਾਲ ਨਹੀਂ ਵਰਤਦਾ ਨਾ, ਉਹਨੂੰ ਜ਼ਰੂਰ ਲਾਹਨਤ ਪਾਓ, ਠੀਕ ਆ। ਤੇ ਪਹਿਲਾਂ ਜ਼ਮੀਨਾਂ ਤੇ ਮਾਂ ਪਿਓ ਤਾਂ ਜ਼ਰੂਰ ਵੰਡੇ ਸੀਗੇ ਲੋਕਾਂ ਨੇ, ਤਾਂ ਹੁਣ ਮੈਂ ਕਹਿੰਦਾ ਭੈਣਾਂ ਭੈਣਾਂ ਨਾ ਵੰਡੋ ਯਾਰ, ਹੈ ਨਾ।
ਵੀ ਯਾਰ ਤੂੰ ਜਾ, ਐਤਕੀ ਤੇਰੀ ਵਾਰੀ ਆ, ਜਾਂ ਐਤਕੀ ਮੈਂ ਜਾਵਾਂ, ਹਨਾ। ਆਪਾਂ ਤਾਂ ਇਕੱਲੇ ਇਕੱਲੇ ਹੈਗੇ ਤੇ ਇਕੱਲੀ ਆਪਣੇ ਭੈਣ ਆ, ਆਪਾਂ ਸਦਾ ਉਹਨਾਂ ਵਾਸਤੇ ਹਾਜ਼ਰ ਆ, ਹਨਾ, ਤੇ ਸਦਾ ਉਹਨਾਂ ਵਾਸਤੇ ਦਿਲੋਂ ਰਿਸਪੈਕਟ ਆ। ਤੇ ਬਾਕੀ ਆਪਾਂ ਜਿਹਦੇ ਨਾਲ ਕਰਦੇ ਹਾਂ, ਜਿਹਦਾ ਕਰਦੇ, ਆਪਣੇ ਯਾਰ ਬੇਲੀ ਨੇ, ਠੀਕ ਆ, ਪਿੰਡ 'ਚ ਦੋਸਤ ਮਿੱਤਰ ਨੇ, ਤੇ ਆਪਾਂ ਸਾਰਿਆਂ ਦਾ ਫੁੱਲ ਹੀ ਕਰਦੇ ਹਾਂ ਭਰਾਵੋ, ਠੀਕ ਆ। ਤੇ ਬਾਕੀ ਜਿਹੜੇ ਨੇ ਆਪਣੇ ਨਾਲ ਰਹਿੰਦੇ ਨੇ, ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੱਧ ਪਤਾ, ਹਨਾ। ਤੇ ਐਵੇਂ ਅਗਲਾ ਕਹਿੰਦਾ ਵੀ ਯਾਰ ਹੁਣੀ ਬਾਹਲਾ ਚੰਗਾ ਬਣੀ ਜਾਂਦਾ, ਹਨਾ। ਹਾਂ, ਕਿਤੇ ਆਪਣੀ ਨਹੀਂ ਵੀ ਬਣਦੀ ਤਾਂ ਉੱਥੇ ਫਿਰ ਮਾੜਾ ਵੀ ਬਣਨਾ ਪੈ ਜਾਂਦਾ। ਤੇ ਪਰ ਆਪਾਂ ਅੱਜ ਤੱਕ ਕਹਿਣਾ ਵੀ ਦਿਲੋਂ ਆਪਾਂ ਕਿਸੇ ਦਾ ਮਾੜਾ ਨਹੀਂ ਸੋਚਿਆ ਤੇ ਕਿਸੇ ਨਾਲ ਬੇਵਜ੍ਹਾ ਆਪਾਂ ਟੁੱਟੇ ਨਹੀਂ, ਤੇ ਜਿਹਦੇ ਨਾਲ ਟੁੱਟੇ ਆ ਤੇ ਉਹਦੇ ਨਾਲ ਮੁੜ ਕੇ ਜੁੜੇ ਵੀ ਨਹੀਂ। ਤੇ ਹਰ ਇੱਕ ਰਿਸ਼ਤੇ ਵਾਸਤੇ ਦਿਲੋਂ ਰਿਸਪੈਕਟ ਆ, ਠੀਕ ਆ। ਕੋਈ ਹੈ ਚਾਹੇ ਜਿਹੜਾ ਆਪਣੇ ਨਾਲ ਹੱਸ ਕੇ ਬੋਲੂ, ਉਹਦੇ ਵਾਂਗੂ ਜੇ ਅਗਲਾ, ਜਿਵੇਂ ਕਹਿੰਦੇ ਹੁੰਦੇ ਆ, ਜੇ ਕੋਈ ਇੱਕ ਹੱਥ ਵਧੂਗਾ ਤਾਂ ਆਪਾਂ 100 ਹੱਥ ਵਧਾਂਗੇ, ਉਹਦੀ ਨੀਵੇਂ ਹੋ ਕੇ ਰਿਸਪੈਕਟ ਕਰਾਂਗੇ, ਠੀਕ ਆ। ਤੇ ਜੇ ਕੋਈ ਬੰਦਾ ਇਗਨੋਰ ਮਾਰੂਗਾ ਜਾਂ ਵੱਡਾ ਕਹਾਊਗਾ, ਉਹ ਵੱਡਾ ਆਪਦੇ ਘਰੇ ਹੋਊਗਾ ਨਾ। ਆਪਾਂ ਨੂੰ ਰੱਬ ਨੇ ਜੋ ਵੀ ਦਿੱਤਾ, ਰੋਟੀ ਖਾ ਕੇ ਆਪਾਂ ਵੀ ਪੈਂਦੇ ਹਾਂ ਤੇ ਆਪਣੀ ਲਾਈਫ ਦੇ ਨਜ਼ਾਰੇ, ਵਧੀਆ ਲਾਈਫ ਆਪਾਂ ਇੱਕ ਤਰ੍ਹਾਂ ਨਾਲ ਜਿਉਂਦੇ ਹਾਂ, ਹੈ ਨਾ। ਆਪਾਂ ਸੈਟਿਸਫਾਈ ਹੈਗੇ ਹਾਂ ਇਸ ਲਾਈਫ 'ਚ, ਹੈ ਨਾ। ਤੇ ਪਰ ਕੁਛ ਕੁ ਗੱਲਾਂ ਇਹੋ ਜਿਹੀ ਹੋ ਜਾਂਦਾ, ਬੰਦੇ ਨੂੰ ਫਿਰ ਸੋਚਣਾ ਪੈ ਜਾਂਦਾ, ਪੈਸਿਆਂ ਬਾਰੇ ਵੀ ਬੰਦਾ ਸੋਚਣ ਲੱਗ ਜਾਂਦਾ, ਕਿਉਂਕਿ ਜਿੰਨੇ ਲੋਕ ਮਿਲਦੇ ਨੇ, 99% ਲੋਕ ਯਾਰ ਪੈਸੇ ਨੂੰ ਤਰਜੀਹ ਦਿੰਦੇ ਨੇ। ਤਾਂ ਫਿਰ ਜਦੋਂ ਉਹੋ ਜਿਹੇ ਬੰਦੇ ਫੁੱਦੂ ਜਿਹੇ ਲਾ ਜਾਂਦੇ, ਫਿਰ ਕਿਤੇ ਨਾ ਕਿਤੇ ਸੋਚਣ ਲੱਗ ਵੀ ਆਪਾਂ ਵੀ ਯਾਰ ਪੈਸੇ ਬਾਰੇ ਸੋਚੀਏ। ਪਰ ਜਿਹੜਾ ਅੰਦਰੋਂ ਮਨ ਹੁੰਦਾ, ਉਹ ਫਿਰ ਉੱਥੇ ਹੀ ਆ ਜਾਂਦਾ ਵੀ ਯਾਰ ਕੋਈ ਗੱਲ ਨਹੀਂ, ਇਹ ਇਹੋ ਜਿਹਾ ਸੀਗਾ ਤਾਂ ਹੋਰ ਤਾਂ ਨਹੀਂ। ਆਪਾਂ ਨਾ ਤਾਂ ਆਪਾਂ ਨੂੰ ਪੈਸੇ ਬਾਰੇ ਬਾਹਲਾ ਉਹ ਕਰਦੇ ਆ ਨਾ, ਤੇ ਆਪਾਂ ਸਾਰਿਆਂ ਨੂੰ ਦਿਲੋਂ ਰਿਸਪੈਕਟ ਕਰਦੇ ਨਾ ਜਿਹੜੇ ਆਪਣੇ ਨਾਲ ਜੁੜੇ ਹੋਏ ਆ। ਰੱਬ ਆਪਣੇ ਰਿਸ਼ਤੇ ਨੂੰ ਐਂ ਬਣਾਈ ਰੱਖੇ। ਰੱਬ ਤੋਂ ਆਪਾਂ ਇੱਕ ਹੀ ਚੀਜ਼ ਮੰਗਦੇ ਆ ਨਾ, ਰੱਬ ਆਪਣੀ ਇੰਨੀ ਕੁ ਵਧੀਆ ਜ਼ਿੰਦਗੀ ਚੱਲੀ ਜਾਵੇ ਬਸ ਜਿੰਨੀ ਹੁਣ ਆ, ਠੀਕ ਹੈ, ਜੋ ਕੁਛ ਆਪਣੇ ਕੋਲੇ ਹੈਗਾ। ਤੇ ਜਿੰਨੇ ਕੁ ਰਿਸ਼ਤੇ ਆਪਣੇ ਨਾਲ ਹੁਣ ਜੁੜੇ ਹੋਏ ਆ, ਯਾਰ ਮਿੱਤਰ, ਰਿਸ਼ਤੇਦਾਰ, ਭੈਣ ਭਰਾ, ਹਨਾ, ਤੇ ਜੋ ਵੀ ਬੰਦੇ ਜੁੜੇ ਹੋਏ ਆ, ਜਿੰਨੇ ਕੁ ਆਪਣਾ ਹੁਣ ਜੁੜੇ ਹੋਏ ਆ, ਇੰਨੇ ਕੁ ਬਸ ਇਹਨੇ ਸਦਾ ਨਿਭੀ ਜਾਣ ਇਹਨਾਂ ਨਾਲ। ਕੋਈ ਮੰਨ ਲਾ ਕਦੇ ਇਹ ਨਾ ਆਪਾਂ ਤੋਂ ਟੁੱਟਣ ਕਿਸੇ ਵਜ੍ਹਾ ਨਾਲ, ਤੇ ਆਪਾਂ ਕੋਸ਼ਿਸ਼ ਕਰਾਂਗੇ ਰਿਸ਼ਤੇ ਨਿਭਾਉਣ ਦੀ। ਤਾਂ ਧੰਨਵਾਦ ਸਾਰਿਆਂ ਦਾ। ਵੀਡੀਓ ਕਿਵੇਂ ਲੱਗੀ ਤੇ ਰੱਖੜੀ ਤੁਸੀਂ ਕਿਵੇਂ ਮਨਾਈ? ਭੈਣਾਂ ਹਮੇਸ਼ਾ ਖੁਸ਼ ਹੋ ਕੇ ਜਾਂਦੀਆਂ ਨੇ, ਚਾਹੇ ਉਹਨਾਂ ਨੂੰ 100 ਰੁਪਈਆ ਦੇ ਦਿਓ। ਤੇ ਇੰਨਾ ਕੁ ਤਾਂ ਮੈਂ ਕਹਿ ਸਕਦਾ, ਕੋਈ ਭੈਣ ਪੈਸੇ ਪਿੱਛੇ ਤਾਂ ਨਹੀਂ ਗੁੱਸੇ ਹੁੰਦੀ। ਚੱਲ ਹੁੰਦੇ ਆ 99, 100 ਚੋਂ ਇੱਕ ਅੱਧਾ ਬੰਦਾ ਨਾ, ਉਹ ਗੱਲ ਵੱਖਰੀ ਆ। ਤੇ ਧੰਨਵਾਦ ਸਾਰਿਆਂ ਦਾ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।